ਜੈ ਸ਼੍ਰੀ ਰਾਮ। ਮੈਂ ਅਮਿਤ ਸੂਦ, ਮੰਡਲ ਪ੍ਰਧਾਨ, ਭਾਰਤੀ ਜਨਤਾ ਪਾਰਟੀ ਧਾਰੀਵਾਲ, ਆਪਣੇ ਵੱਲੋਂ, ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਘੇਲ ਸਿੰਘ ਵੱਲੋਂ ਅਤੇ ਆਪਣੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ, ਅਸ਼ਵਨੀ ਸ਼ਰਮਾ ਜੀ ਵੱਲੋਂ ਸਾਰੇ ਧਾਰੀਵਾਲ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਵਾਂ ਕਿ ਨਸ਼ੇ ਨੂੰ ਤਿਆਗੋ ਤੇ ਸਪੋਰਟਸ ਵੱਲ ਧਿਆਨ ਦਿਓ, ਕਿਉਂਕਿ ਸਾਡੇ ਪੰਜਾਬ ਜਿਹੜਾ ਵਾ ਖੇਡਾਂ ਦਾ ਮਹਾਨ ਰਿਹਾ ਵਾ। ਪੰਜਾਬ 'ਚ ਬਹੁਤ ਬਹੁਤ ਜਿਹੜੇ ਆ ਖਿਡਾਰੀ ਗਾਂਹ ਲੰਘੇ ਨੇ, ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਵਾ। ਇੱਕ ਵਾਰ ਫਿਰ ਤੋਂ ਆਪਣੇ ਵੱਲੋਂ ਤੇ ਆਪਣੇ ਗੁਰਦਾਸਪੁਰ ਦੀ ਸਾਰੀ ਟੀਮ ਵੱਲੋਂ, ਆਪਣੇ ਮੰਡਲ ਦੀ ਸਾਰੀ ਟੀਮ ਵੱਲੋਂ ਸਾਰੇ ਧਾਰੀਵਾਲ ਨਿਵਾਸੀਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ ਕਿ ਸਭ ਦਾ ਦੀਵਾਲੀ ਦਾ ਜਿਹੜਾ ਦਿਹਾੜਾ ਵਾ ਬਹੁਤ ਵਧੀਆ ਜਾਏ। ਧੰਨਵਾਦ।